ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭਰਵੀਆਂ ਮਿਰਚਾਂ ਦੀ ਸਬਜ਼ੀ ਬਣਾਵਾਂਗੇ ਤੇ ਮਿਰਚਾਂ ਇਹ ਆਪਾਂ ਧੋ ਕੇ ਰੱਖ ਲਈਆਂ, ਆਲੂ ਉਬਾਲ ਕੇ ਰੱਖ ਲਏ, ਟਮਾਟਰ ਚੀਰ ਕੇ ਰੱਖ ਲਿਆ ਤੇ ਨਾਲੇ ਗੰਢਾ ਚੀਰ ਕੇ ਰੱਖ ਲਿਆ। ਤੇ ਆਪਾਂ ਇਹਨਾਂ ਨੂੰ ਵੇਖੀ ਨਾ ਵੀ ਹੁਣ ਚੀਰਾਂਗੇ। ਹੁਣ ਆਪਾਂ ਮਿਰਚਾਂ ਨੂੰ ਚੀਰਾਂਗੇ, ਚੀਰ ਪਾਵਾਂਗੇ ਵਿਚਾਲਿਓਂ। ਇਸ ਤਰ੍ਹਾਂ ਚੀਰ ਪਾ ਲਾਂਗੇ ਆਪਾਂ, ਸਾਰੀਆਂ ਐਵੇਂ ਚੀਰ ਲਾਂਗੇ ਆਪਾਂ। ਮਿਰਚਾਂ ਆਪਾਂ ਸਾਰੀਆਂ ਚੀਰ ਲਈਆਂ ਤੇ ਹੁਣ ਆਪਾਂ ਆਲੂ ਛਿੱਲਾਂਗੇ। ਠੰਡੇ ਪਾਣੀ ਚ ਪਾ ਕੇ ਰੱਖੇ ਹੋਏ ਆ, ਉਬਾਲੇ ਸੀਗੇ। ਲਓ, ਆਲੂ ਆਪਾਂ ਤਿੰਨੇ ਛਿੱਲ ਲਏ ਤੇ ਹੁਣ ਇਹਨਾਂ ਨੂੰ ਆਪਾਂ ਮਿੱਧ ਲਾਂਗੇ। ਚੰਗੀ ਤਰ੍ਹਾਂ ਮਿੱਧ ਲਾਂਗੇ। ਹੁਣ ਆਪਾਂ ਵਿੱਚ ਗੰਢਾ ਪਾਵਾਂਗੇ। ਹੁਣ ਆਪਾਂ ਟਮਾਟਰ ਪਾਵਾਂਗੇ।
ਲੂਣ ਮਿਰਚ ਪਾਵਾਂਗੇ। ਲੂਣ, ਮਿਰਚ, ਧਨੀਆ ਪਾਊਡਰ, ਹਲਦੀ। ਹੁਣ ਆਪਾਂ ਇਹਨੂੰ ਰਲਾ ਲਾਂਗੇ ਚੰਗੀ ਤਰ੍ਹਾਂ ਹੱਥ ਨਾਲ। ਲਓ, ਮਸਾਲਾ ਆਪਾਂ ਸਾਰਾ ਰਲਾ ਲਿਆ ਚੰਗੀ ਤਰ੍ਹਾਂ ਤੇ ਹੁਣ ਆਪਾਂ ਮਿਰਚਾਂ ਸਾਰੀਆਂ ਭਰ ਲਾਂਗੇ। ਇਸ ਤਰ੍ਹਾਂ ਕਰਕੇ ਭਰ ਦਿਆਂਗੇ ਸਾਰੀਆਂ। ਲਓ, ਆਪਾਂ ਮਿਰਚਾਂ ਸਾਰੀਆਂ ਭਰ ਲਈਆਂ ਤੇ ਇੰਨਾ ਕੁ ਮਸਾਲਾ ਵੱਧ ਗਿਆ ਤੇ ਆਪਾਂ ਇਹਦੇ ਤੜਕੇ ਪਰੌਠੇ ਬਣਾ ਲਾਂਗੇ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ। ਜੇ ਤੇਲ ਗਰਮ ਹੋ ਗਿਆ, ਫਿਰ ਆਪਾਂ ਮਿਰਚਾਂ ਪਾ ਦਿਆਂਗੇ। ਲਓ, ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਮਿਰਚਾਂ ਪਾਵਾਂਗੇ। ਥੋੜ੍ਹੀਆਂ ਥੋੜ੍ਹੀਆਂ ਕੜਛੀ ਨਾਲ ਹਿਲਾ ਦਿਆਂਗੇ ਆਪਾਂ। ਆਹ ਮਿਰਚ ਇੱਕ ਰਹਿ ਗਈ ਮੈਨੂੰ ਲੱਗਦਾ ਖਾਲੀ, ਇਹਨੂੰ ਬਾਹਰ ਕੱਢ ਦਿੰਨੇ, ਖਾਲੀ ਰਹਿ ਗਈ, ਵਾਲੀਆਂ ਚ ਪਤਾ ਹੀ ਨਹੀਂ ਲੱਗਿਆ।
ਹੁਣ ਆਪਾਂ ਥੋੜ੍ਹਾ ਜਿਹਾ ਢੱਕ ਦਿਆਂਗੇ ਉੱਤੋਂ। ਲਓ, ਦੋ ਤਿੰਨ ਮਿੰਟ ਹੋ ਗਏ ਮਿਰਚਾਂ ਪਾ ਕੇ ਢੱਕੀਆਂ ਨੂੰ, ਤੇ ਹੁਣ ਆਪਾਂ ਮਾੜੀ ਮਾੜੀ ਕੜਛੀ ਮਾਰਾਂਗੇ, ਇਹਨਾਂ ਨੂੰ ਹਿਲਾ ਦਿਆਂਗੇ, ਪਾਸੇ ਬਦਲ ਦਿਆਂਗੇ ਇਹਨਾਂ ਦੇ। ਹੁਣ ਆਪਾਂ ਉੱਤੋਂ ਫੇਰ ਢੱਕ ਦਿਆਂਗੇ, ਪਾਸੇ ਬਦਲ ਤੇ। ਮਿਰਚਾਂ ਆਪਣੀਆਂ ਬਣੀ ਜਾਂਦੀਆਂ, ਹੁਣ ਇੱਕ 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 ਦੋ ਮਿੰਟ ਹੀ ਲੱਗਣਗੇ, ਹੁਣ ਫਿਰ ਬਣ ਜਾਣਗੀਆਂ। ਤਿੰਨ ਚਾਰ ਮਿੰਟ ਹੋ ਗਏ ਮਿਰਚਾਂ ਪਾਈਆਂ ਨੂੰ, ਤੇ ਫੇਰ ਆਪਾਂ ਲਾਹ ਲਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਫਰਾਈ ਕਰਾਂਗੇ। ਉੱਤੋਂ ਢੱਕ ਦਿਆਂਗੇ ਫੇਰ ਆਪਾਂ। ਹੁਣ ਆਪਾਂ ਲਾਹੁਣ ਲੱਗੇ ਦੇਖਾਂਗੇ। ਹੁਣ ਆਪਣੀ ਸਬਜ਼ੀ ਬਣ ਗਈ ਭਰਵੀਆਂ ਮਿਰਚਾਂ ਦੀ, ਤੇ ਹੁਣ ਆਪਾਂ ਲਾਹ ਦਿਆਂਗੇ। ਕਿੱਡੀ ਵਧੀਆ ਬਣੀ ਹੈ ਸਬਜ਼ੀ, ਬਹੁਤ ਵਧੀਆ ਬਣੀ ਹੈਗੀ। ਪੋਲੀਆਂ ਹੋ ਗਈਆਂ ਸਾਰੀਆਂ ਮਿਰਚਾਂ, ਵਿੱਚ ਥੋੜੇ ਥੋੜੇ ਆਲੂ ਵੀ ਨਿਕਲ ਗਏ ਬਾਹਰ, ਥੋੜੇ ਥੋੜੇ ਨਿਕਲੇ ਆ, ਬਾਹਲੇ ਨਹੀਂ ਨਿਕਲੇ। ਤੇ ਬਹੁਤ ਵਧੀਆ ਬਣੀ ਹੈ ਸਬਜ਼ੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।